ਹੁਣ ਹੈਲੋ, ਸਵੇਰ ਦੇ ਸਬਜ਼ੀਆਂ ਵਗੈਰਾ ਲਾ ਰਹੇ ਹਾਂ, ਰੋਟੀ ਪਾਣੀ ਖਾ ਕੇ, ਦੁੱਧ ਦੱਧ ਵੇਚ ਕੇ ਵਿਹਲੇ ਹੋਏ ਆਂ, ਤਿਆਰ ਹੋਏ ਆਂ, ਹੁਣ ਚੱਲੇ ਆਂ ਜਸਮੀਤ ਕੋਲ। ਉਹਦੇ ਚਾਚਾ ਜੀ ਦੀ ਕੱਲ੍ਹ ਬਰਾਤ ਸੀ ਤੇ ਅੱਜ ਉੱਥੇ ਪਾਰਟੀ ਆ। ਤੇ ਬਰਾਤੇ ਤੇ ਜਸਮੀਤ ਨੂੰ ਭੇਜਤਾ ਸੀ ਅਸੀਂ। ਤੇ ਅਨੂ ਵੀ ਉੱਥੇ ਰਹਿ ਗਈ। Simu, ਕਿਹਦੇ ਕੋਲ ਚੱਲੀ ਆ? ਹਾਲ ਹੈਂ? ਮੀਤ ਕੋਲ, ਚਲੋ ਠੀਕ। ਕਿੱਥੇ ਚੱਲਿਆ ਮੇਰਾ ਪੁੱਤ? Simu, ਇੱਧਰ ਨੂੰ ਕਰ, ਨੱਕ ਵਗਣ ਡਿਆ ਪਿਆ। Simu, ਕਿੱਥੇ ਚੱਲਿਆ? ਚੋਤਰਾ ਦੱਸ ਕਿਹਦੇ ਕੋਲ ਚੱਲਿਆ? ਸੱਚੀ। ਭੂਆ ਕੋਲ। ਕੀ ਗੱਲ ਆ ਪਾਪਾ, ਪਾਪਾ? ਆਵੇ ਅਨੂ, ਆਵੇ।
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 ਮੇਲਾ ਆ ਗਿਆ।
ਹਾਈ ਮੇਲਾ, ਹਾਈ ਮੇਲਾ।
ਚਰਚ।
ਮੇਲਾ। ਹਾਂ। ਪਾਰਟੀ ਵਾਸਤੇ, ਠੀਕ ਹੈ ਨਾ? ਅਨੂ ਕੀ ਕਹਿੰਦੀ ਆ?
ਪਾਪਾ ਨੇ, ਹਾਏ ਹਾਏ, ਮੇਰੇ ਪੁੱਤ ਨੂੰ ਮਾਰਿਆ ਏ।
ਹੁਣ ਪੁੱਤ ਨੂੰ ਮਾਰਿਆ ਕਿ ਲਾਡੀ ਕੀਤੀ ਹੁਣ ਪੁੱਤ?
Simu, ਮਾਰਿਆ ਕਿ ਲਾਡੀਆਂ ਕੀਤੀਆਂ ਅਨੂ? ਅਨੂ, ਓ ਅਨੂ।
ਮੰਮਾ ਨੂੰ ਦੱਸ।
ਨੀਤ, ਕਿੰਨੇ ਮਾਰਿਆ ਜੀ? ਪਾਪਾ ਨੇ? ਕਿੱਥੇ ਮਾਰਿਆ, ਕਿੱਥੇ?
ਕਿੱਥੇ ਮਾਰਿਆ?
ਕਿੱਥੇ? ਇੱਥੇ? ਓਏ
ਮਾਰਿਆ ਕਿ ਲਾਡੀ ਕੀਤੀ? ਲਾਡੀ ਕੀਤੀ ਕਿ ਮਾਰਿਆ?
ਹੁਣ ਇੱਧਰ ਨੂੰ ਜਾਣਾ ਆਪਾਂ ਕਿ ਜਾਂ ਪਿੰਡ ਨੂੰ ਜਾਣਾ?
Simu, ਕਿਹਦੇ ਕੋਲ ਚੱਲਿਆ? ਮੀਤ ਕੋਲ? ਅਨੂ ਨਾਲ ਖੇਡਣਾ ਹੈਂ? ਅਨੂ ਆ ਕਿ ਰੀਤ ਆ? ਲਓ ਜੀ, ਇੱਥੇ ਕਰਾਂਗੇ ਵਲੌਗ the and. ਵਿਆਹ ਵੇਖ ਲਿਆ, ਕਈ ਮੈਂਬਰ ਇਹੋ ਬਾਜੀਆਂ ਲੈ ਲਈਆਂ ਬੱਚਿਆਂ ਨੇ।
ਬਾਜੀਆਂ ਲੈ ਲਈਆਂ।
ਕਈ ਮੈਂਬਰ ਇਹੋ ਜਿਹੇ ਆ, ਕੀ ਦੱਸੀਏ ਉਹਨਾਂ ਨੂੰ। ਤੇ ਨੀਂਦ ਆਉਣ ਡਈ ਉਹਨਾਂ ਨੂੰ, ਠੀਕ ਹੈ ਨਾ?
ਨੀਂਦ ਆਉਂਦੀ ਆ।
ਉਹਨਾਂ ਨੂੰ ਆਖੀਦਾ ਵੀ ਵਲੌਗ ਬਣਾ ਕੇ ਪਾ ਦਿਓ, ਜੋੜਨਾ ਹੁੰਦਾ, ਐਡੀਟਿੰਗ ਕਰਨੀ ਹੁੰਦੀ ਆ। ਤੇ
Simu ਨੇ ਆਪਣਾ ਚੌਕਾ ਚੁੱਲ੍ਹਾ ਲੈ ਲਿਆ ਵਾ, ਸਾਡੇ ਤੋਂ ਅਲੱਗ ਹੋ ਰਹੀ ਆ।
ਆ ਅਨੂ ਆ। ਅਨੂ, ਕਿੰਨੇ ਮਾਰਿਆ? ਪਾਪਾ ਨੇ? ਪਾਪਾ ਨੇ? ਕਿੰਨੇ ਮਾਰਿਆ? ਲਾਡੀ ਕੀਤੀ ਮਾਰਿਆ? ਮਾਰਿਆ ਕਿ ਲਾਡੀ ਕੀਤੀ? ਮਾਰਿਆ? ਨਹੀਂ, ਮਾਰਿਆ ਨਹੀਂ, ਲਾਡੀ ਕੀਤੀ। ਖੇਡਣ ਡਈ ਮੇਰੇ ਨਾਲ। ਹੈਂ? Simu ਸੌਂ ਗਈ ਆ। ਮੀਤ ਰਹਿ ਗਈ ਅੱਜ, ਕੱਲ੍ਹ ਆਏਗੀ। ਵਿਆਹ ਵੇਖਿਆ ਗਿਆ, ਬਹੁਤ ਵਧੀਆ।